ਜਿਹਨੂੰ ਇਹ ਗਿਆਨ ਦੀ ਸੋਝੀ ਨਹੀਂ, ਪਤਾ ਨਹੀਂ, ਮੈਂ ਤੁਹਾਨੂੰ ਵਰਤੀ ਗੱਲ ਦੱਸਾਂ, ਸ਼ਾਇਦ ਪਹਿਲਾਂ ਵੀ ਬਹੁਤ ਵਾਰ ਸੁਣਾਈ ਹੈ, ਵੀ ਜਿਹਨੂੰ ਪਤਾ ਹੀ ਕੋਈ ਨਹੀਂ। ਇੱਕ ਮੈਨੂੰ ਕਹਿਣ ਲੱਗਿਆ, ਕਹਿੰਦਾ ਭਾਈ ਸਾਹਿਬ ਤੁਸੀਂ ਕਹਿੰਦੇ ਹੋ ਵੀ ਗੁਰੂ ਗ੍ਰੰਥ ਸਾਹਿਬ ਬੜੀ ਤਾਕਤ ਹੈ, ਕਹਿੰਦਾ ਮੈਨੂੰ ਸਮਝ ਨਹੀਂ ਆ ਰਹੀ ਤਾਕਤ ਕਿਵੇਂ ਹੈ। ਮੈਂ ਕਿਹਾ ਕਿਵੇਂ? ਕਹਿੰਦਾ ਗੁੱਸਿਆ ਤਾਂ ਨਹੀਂ ਕਰਦੇ ਮੈਂ ਇੱਕ ਗੱਲ ਕਹਾਂ? ਮੈਂ ਨਹੀਂ, ਕਹਿ ਦੇ ਗੱਲ ਕੋਈ ਨਹੀਂ, ਤੈਨੂੰ ਜਵਾਬ ਦੇ ਦਿਆਂਗੇ, ਗੁੱਸਾ ਤਾਂ ਕਾਹਤੇ ਕਰਨਾ ਹੈ। ਕਹਿੰਦਾ ਫਿਰ ਤਾਕਤ ਕਿਵੇਂ ਹੋਈ ਭਾਈ ਸਾਹਿਬ, ਮੈਨੂੰ ਸਮਝ ਨਹੀਂ ਆਉਂਦੀ। ਕਹਿੰਦੇ ਗੁਰੂ ਗ੍ਰੰਥ ਸਾਹਿਬ ਹੈ ਤਾਂ ਕਾਗਜ਼ੀ। ਕਹਿੰਦਾ ਕਹਿੰਦਾ ਹੈ ਤਾਂ ਕਾਗਜ਼। ਕਹਿੰਦੇ ਕਾਗਜ਼ਾਂ ਵਿੱਚ ਕੀ ਤਾਕਤ ਹੋ ਸਕਦੀ ਹੈ? ਕਾਗਜ਼ਾਂ ਵਿੱਚ ਕਹਿੰਦਾ ਕੀ ਤਾਕਤ ਹੋ ਸਕਦੀ ਹੈ? ਹੁਣ ਇਹ ਨਹੀਂ ਮੈਂ ਉਹਦੇ ਉਸੇ ਵੇਲੇ ਉਹਦੇ ਬਥਾੜ ਤੇ ਮਾਰਾਂ ਲੜ ਪਾਉਂ ਉਹਦੇ ਨਾਲ, ਨਾ ਨਾ ਨਾ, ਨਹੀਂ ਪਤਾ ਉਸ ਨੂੰ। ਤਾਂ ਤੇ ਜਿਸ ਵੇਲੇ ਇੰਨਾ ਕਿਹਾ ਤੇ ਮੈਂ ਉਸ ਨੂੰ ਕਿਹਾ, ਮੈਂ ਪਹਿਲੀ ਗੱਲ ਤਾਂ ਤੂੰ ਕਹਿੰਦਾ ਕਾਗਜ਼ਾਂ ਵਿੱਚ ਕੀ ਤਾਕਤ ਹੋ ਸਕਦੀ ਹੈ, ਪਹਿਲਾਂ ਐਂ ਦੱਸ ਵੀ ਗੁਰੂ ਗ੍ਰੰਥ ਸਾਹਿਬ ਕਾਗਜ਼ ਹੈ ਕੇਵਲ, ਵੀ ਸਿਰਫ ਕਾਗਜ਼ ਹੀ ਹੈ? ਰੁਕ ਗਿਆ ਉਹ। ਮੈਂ ਤੈਨੂੰ ਸਮਝ ਨਹੀਂ, ਮੈਂ ਦੱਸਦਾ। ਮੈਂ ਕਿਹਾ ਪਵਿੱਤਰ ਕਾਗਜ਼ਾਂ ਦੇ ਉੱਤੇ ਰੱਬੀ ਬਾਣੀ ਦੀ ਮੋਹਰ ਲੱਗੀ ਹੋਈ ਹੈ। ਲੱਗੀ ਹੈ ਕਿ ਨਾ ਬੋਲੋ? ਮੋਹਰ ਲੱਗੀ ਹੋਈ ਹੈ ਰੱਬੀ ਗਿਆਨ ਦੀ, ਸੱਚੇ ਗਿਆਨ ਦੀ, ਰੱਬੀ ਬਾਣੀ ਦੀ, ਧੁਰ ਕੀ ਬਾਣੀ ਦੀ, ਹਰ ਕੀ ਬਾਣੀ ਦੀ, ਸੱਚ ਕੀ ਬਾਣੀ ਦੀ ਮੋਹਰ ਲੱਗੀ ਹੈ ਨਾ। ਇਹ ਤਾਂ ਮੰਨਦਾ ਤੂੰ? ਮੈਨੂੰ ਮਨਾਇਆ। ਕਹਿੰਦਾ ਹਾਂ। ਤੂੰ ਮੰਨਣਾ ਪਊ, ਗੱਲ ਸਮਝੋ, ਗੱਲ ਕਰਨੀ ਆ ਆਪਾਂ। ਕਹਿੰਦਾ ਹਾਂ, ਇਹ ਤਾਂ ਕਹਿੰਦਾ ਮੈਂ ਮੰਨਦਾ ਵੀ ਬਾਣੀ ਦੀ ਮੋਹਰ ਲੱਗੀ ਹੈ। ਫਿਰ ਮੈਂ ਕਿੰਨੀ ਤਾਕਤ ਹੋ ਗਈ? ਕਹਿੰਦਾ ਤਾਕਤ ਕਿਵੇਂ? ਕਹਿੰਦਾ ਆਹੀ ਨਹੀਂ ਮੈਨੂੰ ਸਮਝ ਆਉਂਦੀ। ਮੈਂ ਤਾਕਤ ਸਮਝ ਨਹੀਂ ਆਉਂਦੀ। ਮੈਂ ਤੈਨੂੰ ਮੈਂ ਜੱਟੂ ਤਰੀਕੇ ਨਾਲ ਸਮਝਾਵਾਂ? ਕਹਿੰਦਾ ਸਮਝਾ ਦਿਓ। ਮੈਂ ਕਿਹਾ ਤੂੰ ਐਂ ਕਰ, ਤੈਨੂੰ ਪਤਾ ਲੱਗ ਜੂ ਕਾਗਜ਼ਾਂ ਦੀ ਤਾਕਤ ਦਾ। ਤੂੰ ਨਾ ਕਾਗਜ਼ਾਂ ਦੇ ਉੱਤੇ ਸਟੈਂਪ ਡਿਊਟੀ ਲਾ ਕੇ, ਇੱਧਰ ਤਾਂ ਰੱਬੀ ਬਾਣੀ ਦੀ ਮੋਹਰ ਲੱਗੀ ਹੈ ਤਾਕਤ, ਇੱਧਰ ਤੂੰ ਸਟੈਂਪ ਡਿਊਟੀ ਲਾ ਕੇ, ਸਰਕਾਰੀ ਮੋਹਰ ਲੱਗ ਗਈ ਨਾ, ਉਹ ਟਿਕਟਾਂ ਸਟੈਂਪ ਡਿਊਟੀ ਲਾ ਕੇ, ਸਮਝ ਗਏ ਨਾ? ਸਟੈਂਪ ਡਿਊਟੀ ਲਾ ਕੇ ਤੂੰ ਮੇਰੇ ਨਾਂ ਜ਼ਮੀਨ ਲਿਖ ਦੇ ਆਪਦੀ, ਜਿੰਨੀ ਤੇਰੇ ਕੋਲ ਹੈਗੀ ਹੈ। ਕਿੰਨੇ ਕਿੱਲੇ ਤੇਰੇ ਕੋਲੇ? ਕਹਿੰਦਾ ਮੇਰੇ ਕੋਲ ਦਸ ਕਿੱਲੇ। ਮੈਂ ਦਸ ਕਿੱਲੇ ਮੇਰੇ ਨਾਂ ਕਰ ਦੇ ਕਾਗਜ਼ਾਂ 'ਚ ਸਟੈਂਪ ਡਿਊਟੀ ਲਾ ਕੇ, ਠੀਕ ਹੈ ਨਾ, ਕਰਤੇ ਮੇਰੇ ਨਾਂ। ਤਾਂ ਫਿਰ ਤੂੰ ਐਂ ਕਰੀਂ, ਬੰਦੇ ਦਾ ਪੁੱਤ ਹੋਇਆ ਤਾਂ ਜਿਉਂਦਾ ਜਿਉਂਦਾ ਮੈਥੋਂ ਛੁਡਾ ਕੇ ਦਿਖਾਈ। ਤੂੰ ਜਿਉਂਦਾ ਹੋਏਗਾ, ਤੇਰੀ ਦੇਹ ਕਹੂਗੀ ਮੇਰੀ ਜ਼ਮੀਨ ਹੈ, ਮੇਰੀ ਜ਼ਮੀਨ ਹੈ। ਐਸ ਐਸ ਪੀ ਕੋਲ ਜਾ ਕੇ ਕਹੀਂ, ਤਹਿਸੀਲਦਾਰ ਕੋਲ ਜਾ ਕੇ ਕਹੀਂ, ਤਹਿਸੀਲਦਾਰ ਐਸ ਐਸ ਪੀ ਕਹੂਗਾ ਇਹਦੇ ਛਿੱਤਰ ਫੇਰੋ, ਇਹ ਐਵੇਂ ਜ਼ਮੀਨ ਦਾ ਮਾਲਕ ਬਣਨ ਨੂੰ ਫਿਰਦਾ ਹੈ, ਇਹ ਜ਼ਮੀਨ ਦੇ ਕਾਗਜ਼ ਪੰਥਪ੍ਰੀਤ ਸਿੰਘ ਕੋਲੇ ਹੈ, ਇਹ ਜ਼ਮੀਨ ਦੇ ਕਾਗਜ਼ ਪੰਥਪ੍ਰੀਤ ਦੇ ਨਾਮ। ਹਾਂ, ਕਾਗਜ਼ ਮੇਰੇ ਨਾਲ ਬੋਲਦੇ ਆ ਨਾ, ਮੈਂ ਐਸ ਐਸ ਪੀ ਮੇਰੇ ਹੱਕ 'ਚ ਬੋਲੂ, ਤਹਿਸੀਲਦਾਰ ਵੀ, ਸਰਕਾਰਾਂ ਵੀ, ਕੋਰਟਾਂ, ਜੱਜ ਮੇਰੇ ਹੱਕ 'ਚ ਬੋਲਣਗੇ। ਉਹ ਕਹਿੰਦੇ ਨਾ ਭਾਈ ਕਾਗਜ਼ ਉਹਦੇ ਕੋਲੇ ਹੈ। ਮੈਂ ਪੁੱਤ ਮੇਰੇ ਤੈਨੂੰ ਕਾਗਜ਼ਾਂ ਦਾ ਪਤਾ ਲੱਗ ਜੂ, ਕਾਗਜ਼ਾਂ ਦੀ ਤਾਕਤ ਕੀ ਹੁੰਦੀ ਹੈ। ਬੋਲੋ ਸਤਨਾਮ। ਲੱਗ ਜੂ ਪਤਾ ਕਿ ਨਾ? ਹਾਂਜੀ, ਫੇਰ ਨੀਵੀਂ ਪਾਈ ਬੈਠਾ, ਜਵਾਬ ਦੇਣਾ ਹੁੰਦਾ। ਮੈਨੂੰ ਤੈਨੂੰ ਲੱਗ ਜੂ ਨਾ ਪਤਾ ਤਾਕਤ ਕੀ। ਤੂੰ ਤੂੰ ਪ੍ਰਤੱਖ ਜਿਉਂਦਾ, ਤੇਰੀ ਦੇਹ ਬੋਲੂ, ਤੇਰੀ ਦੇਹ ਦੀ ਗੱਲ ਨਹੀਂ ਕਿਸੇ ਨੇ ਪੁੱਛਣੀ। ਗੱਲ ਕਿਹਦੀ ਪੁੱਛਣਗੇ? ਕਾਗਜ਼ਾਂ 'ਚ ਕੀ ਲਿਖਿਆ। ਤੇਰੀ ਤਾਂ ਨਹੀਂ ਸੁਣਨੀ ਕਿਸੇ ਨੇ, ਸੁਣਨੀ ਨਹੀਂ ਕਿਸੇ ਨੇ। ਕਹਿਣ ਦਾ ਭਾਵ ਕੀ ਸਮਝ ਗਏ? ਫਿਰ ਮੈਂ ਇੱਕ ਗੱਲ ਹੋਰ ਵੀ ਕਹੀ, ਫਿਰ ਮੈਂ ਉਸਨੂੰ ਮੈਂ ਕਿਹਾ ਤੈਨੂੰ ਇੱਕ ਹੋਰ ਚਲੋ ਗੱਲ ਸਮਝਾਵਾਂ, ਫਿਰ ਉਹ ਮੰਨਣ ਚ ਆ ਗਈ ਗੱਲ ਉਹਦੇ। ਕਹਿੰਦਾ ਮੈਂ ਕਿਹਾ ਇੱਦਾਂ ਕਰਦੇ ਆਂ ਵੀ ਮੰਨ ਲਓ ਚੱਲ ਆਪਾਂ ਖਰੀਦ ਵੇਚ ਦੀ ਗੱਲ ਕਰ ਲਾ, ਸਮਝ ਲਾ ਵੀ ਤੈਥੋਂ ਦਸ ਕਿੱਲੇ ਜ਼ਮੀਨ ਦੇ ਮੈਂ ਲੈ ਲਏ, ਠੀਕ ਹੈ, ਆਪਾਂ ਦੋਨੇ ਵਗ ਚੱਲਦੇ ਆਂ, ਨਾਲ ਲੈ ਲੈਣੇ ਆਪਾਂ ਸਰਪੰਚ ਨੂੰ, ਨੰਬਰਦਾਰ ਨੂੰ ਲੈ ਲੈਣੇ ਆ, ਤਹਿਸੀਲਦਾਰ ਕੋਲੇ ਵਗ ਜਾਂਦੇ ਆਪਾਂ, ਠੀਕ ਹੈ। ਤਹਿਸੀਲਦਾਰ ਕੋਲੇ ਜਾ ਕੇ ਤੂੰ ਕਹਿ ਵੀ ਮੈਂ ਜ਼ਮੀਨ ਪੰਥਪ੍ਰੀਤ ਸਿੰਘ ਨੂੰ ਦੇਤੀ। ਮੈਂ ਕਹਿ ਦੂੰ ਤਹਿਸੀਲਦਾਰ ਸਾਹਿਬ ਮੈਂ ਖਰੀਦ ਲਈ, ਗਵਾਹ ਤੁਹਾਡੇ ਸਾਹਮਣੇ। ਸਰਪੰਚ ਕਹਿ ਦੂ ਹਾਂਜੀ ਮੈਂ ਗਵਾਹ ਹਾਂ, ਜ਼ਮੀਨ ਇਹਨਾਂ ਨੇ ਦੇਤੀ ਇਹਨਾਂ ਨੂੰ। ਨੰਬਰਦਾਰ ਕਹਿ ਦੂ ਮੇਰੀ ਵੀ ਗਵਾਹੀ ਹੈ। ਕਹਿਤਾ ਆਪਾਂ, ਬੋਲੋ ਤਹਿਸੀਲਦਾਰ ਮੰਨ ਜੂ? ਨਹੀਂ, ਕਿਉਂ ਨਹੀਂ ਮੰਨਣਾ ਬੋਲੋ? ਉਹ ਕਹੂ ਕਾਗਜ਼ਾਂ ਤੇ ਲਿਖ ਕੇ ਲੈ ਕੇ ਆਓ। ਕਹੂ ਨਾ ਇਹ ਕਾਗਜ਼ਾਂ ਤੇ ਲਿਖ ਕੇ ਲੈ ਕੇ ਆਓ। ਜਦੋਂ ਉਹਨੇ ਕਿਹਾ ਕਾਗਜ਼ਾਂ ਤੇ ਲਿਖ ਕੇ ਲੈ ਕੇ ਆਓ, ਫਿਰ ਮੈਂ ਕਹਿ ਦੂੰ ਵੀ ਤੀ ਤਹਿਸੀਲਦਾਰ ਸਾਹਿਬ ਕਾਗਜ਼ਾਂ ਤੋਂ ਕੀ ਕਰਾਉਣਾ ਜੀ, ਆਹ ਦੇਖੋ ਮੈਂ ਖਰੀਦ ਲਈ, ਮੈਂ ਤੁਹਾਡੇ ਸਾਹਮਣੇ ਖੜਾ, ਇਹਨੇ ਵੇਚਤੀ, ਸਾਹਮਣੇ ਖੜਾ ਤੁਹਾਡੇ, ਆ ਸਰਪੰਚ ਸਾਹਿਬ ਖੜੇ ਐ, ਨੰਬਰਦਾਰ ਸਾਹਿਬ ਖੜੇ ਆ, ਤੁਸੀਂ ਹੈਗੇ ਹੋ। ਹੁਣ ਕਾਗਜ਼ਾਂ ਤੋਂ ਦੱਸੋ ਕੀ ਕਰਾਉਣਾ? ਜਦੋਂ ਮੈਂ ਇੰਨਾ ਕਿਹਾ, ਤਹਿਸੀਲਦਾਰ ਮੈਨੂੰ ਕਹਿਣ ਲੱਗਿਆ, ਕਹਿੰਦਾ ਇੱਕ ਦਿਨ ਮੈਂ ਵੀ ਮਰ ਜੂ। ਤਹਿਸੀਲਦਾਰ ਕੀ ਕਹਿੰਦਾ? ਇੱਕ ਦਿਨ ਮੈਂ ਵੀ ਮਰ ਜੂ, ਗੱਲ ਸੱਚੀ ਹੈ। ਕਹਿੰਦੇ ਇੱਕ ਦਿਨ ਸਰਪੰਚ ਵੀ ਮਰ ਜੂ, ਨੰਬਰਦਾਰ ਵੀ ਬੋਲੋ ਮਰ ਜੂ, ਖਰੀਦਣ ਵਾਲਾ ਵੀ ਮਰ ਜੂ, ਵੇਚਣ ਵਾਲਾ ਵੀ। ਰਹਿਣਗੇ ਤਾਂ ਜ਼ਮੀਨ ਦੇ ਕਾਗਜ਼ ਰਹਿਣਗੇ, ਪੁੱਤ ਲਿਖ ਕੇ ਲਿਆਓ। ਬੋਲੋ ਸਤਨਾਮ। ਰਹਿਣਗੇ ਤਾਂ ਜ਼ਮੀਨ ਦੇ ਕਾਗਜ਼ ਰਹਿਣਗੇ। ਸਮਝ ਗਏ ਇਸ ਗੱਲ ਨੂੰ? ਇਸ ਕਰਕੇ ਬਹੁਤ ਵੱਡਾ ਰੂਹਾਨੀਅਤ ਦਾ ਖਜ਼ਾਨਾ, ਜਿਨ੍ਹਾਂ ਨੂੰ ਨਹੀਂ ਪਤਾ ਇਹ ਕੈਸਾ ਖਜ਼ਾਨਾ ਹੈ, ਉਹਨਾਂ ਨੂੰ ਨਹੀਂ ਪਤਾ ਵੱਖਰਾ ਵਿਸ਼ਾ ਹੈ। ਇਸ ਕਰਕੇ ਜੁੜ ਗਏ ਗੁਰਬਾਣੀ ਗਿਆਨ ਨਾਲ। ਖਜ਼ਾਨਾ ਕਿੰਨਾ ਮਹਾਨ ਹੈ ਇਹ ਕਹਿਣ ਨਾਲ ਨਹੀਂ ਪਤਾ ਲੱਗਣਾ, ਜਦੋਂ ਗਹਿਰਾਈ ਵਿੱਚ ਜਾਓਗੇ ਨਾ ਫਿਰ ਪਤਾ ਲੱਗਣਾ ਵੀ ਗੁਰੂ ਦਾ ਸਾਗਰ ਹੈ ਜੋ ਇਹ ਗਿਆਨ ਦਾ, ਇਹ ਗਿਆਨ ਦੇ ਹੀਰੇ ਮੋਤੀਆਂ ਨਾਲ ਭਰਿਆ ਪਿਆ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੇ ਨਹੀਂ ਦੂਰੇ।
ਇਹ ਜਿਹੜੇ ਇਸ ਗਿਆਨ ਦੇ ਸਾਗਰ ਵਿੱਚੋਂ ਗਿਆਨ ਦੇ ਮੋਤੀ ਚੁਗਦੇ ਨੇ ਗੁਰਸਿੱਖ ਹੰਸ, ਉਹੀ ਜਾਣਦੇ ਆ, ਉਹੀ ਜਾਣਦੇ ਆ ਕਿੱਡਾ ਵੱਡਾ ਖਜ਼ਾਨਾ ਸਾਡੇ ਕੋਲ ਹੈ। ਰਹੋ ਵਿਚਾਰ।